Patiala ਦੇ ਹਸਪਤਾਲ 'ਚ ਭਿਆਨਕ ਕਾਂਡ, ਕੁੱਤੇ ਦੇ ਮੂੰਹ 'ਚ ਮਿਲਿਆ ਨਵ ਜਨਮੇ ਬੱਚੇ ਦਾ ਸਿਰ, ਹਸਪਤਾਲ 'ਚ ਮਚੀ ਹਾਹਾਕਾਰ। ਅਵਾਰਾ ਕੁੱਤਿਆਂ ਨੂੰ ਲੈ ਕੇ ਲਗਾਤਾਰ ਦੇਸ਼ ਦੇ ਵਿੱਚ ਮਾਹੌਲ ਜਿਹੜਾ ਹੈ ਉਹ ਟੈਂਸ ਬਣਿਆ ਹੋਇਆ ਹੈ। ਇੱਕ ਪਾਸੇ ਡੋਗ ਲਵਰ ਤੇ ਇੱਕ ਪਾਸੇ ਸੁਪਰੀਮ ਕੋਰਟ ਦੇ ਫੈਸਲੇ ਲਗਾਤਾਰ ਆਪਸ ਦੇ ਵਿੱਚ ਕਲੈਸ਼ ਕਰ ਰਹੇ ਨੇ। ਹੁਣ ਇਸੇ ਵਿਚਾਲੇ ਇੱਕ ਅਵਾਰਾ ਕੁੱਤੇ ਦਾ ਐਸਾ ਕਾਂਡ ਸਾਹਮਣੇ ਆਇਆ ਜਿਸ ਨੂੰ ਵੇਖ ਕੇ ਹਰ ਕਿਸੇ ਦਾ ਦਿਲ ਦਹਿਲ ਗਿਆ ਹੈ। ਜੀ ਹਾਂ, ਤੁਸੀਂ ਉਸ ਦਿਲ ਦਹਿਲਾਣ ਵਾਲੇ ਕਾਂਡ ਦੀ ਹੀ ਮੈਂ ਗੱਲ ਕਰ ਰਿਹਾ ਜੋ ਕਿ ਬੀਤੇ ਦਿਨੀ Patiala ਦੇ rajindera hospital ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਇੱਕ ਕੁੱਤੇ ਦੇ ਮੂੰਹ ਦੇ ਵਿੱਚ ਨਵ ਜਨਮੇ ਬੱਚੇ ਦਾ ਸਿਰ ਮਿਲਿਆ ਕਿ ਉਹ ਨਵ ਜਨਮੇ ਬੱਚੇ ਦਾ ਸਿਰ ਲੈ ਕੇ ਹਸਪਤਾਲ ਦੇ ਵਿੱਚ ਘੁੰਮ ਰਿਹਾ ਸੀ ਉਹ ਅਵਾਰਾ ਕੁੱਤਾ, ਤੇ ਜਿਸ ਨੂੰ ਵੇਖ ਕੇ ਹਸਪਤਾਲ ਦੇ ਸਾਰੇ ਲੋਕਾਂ ਦੇ ਰੋਂਗਟੇ ਖੜੇ ਹੋ ਗਏ। ਲੋਕਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਕਿ ਆਖਰਕਾਰ ਇਹ ਕੁੱਤਾ ਕਿਸ ਦੇ ਬੱਚੇ ਦਾ ਸਿਰ ਲੈ ਕੇ ਘੁੰਮ ਰਿਹਾ ਹੈ ਸ਼ਰੇਆਮ ਹਸਪੀਟਲ ਦੇ ਵਿੱਚ। ਤਾਂ ਆਰੇ ਪਾਸੇ ਹਾਹਾਕਾਰ ਮਚ ਗਈ। ਹਸਪਤਾਲ ਦੇ ਪ੍ਰਸ਼ਾਸਨ ਨੂੰ ਪਤਾ ਚੱਲਾ, ਹਸਪਤਾਲ ਦੇ ਪ੍ਰਸ਼ਾਸਨ 'ਚ ਹੜਕੰਪ ਮਚ ਗਿਆ। ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਆਖਿਰਕਾਰ ਇਹ ਕੀ ਸੁਣਨ ਨੂੰ ਮਿਲ ਗਿਆ। ਤੇ ਜਦੋਂ ਆ ਕੇ ਦੇਖਿਆ ਤਾਂ ਬੱਚੇ ਦਾ, ਇਹ ਨਵ ਜਨਮੇ ਬੱਚੇ ਦਾ ਸਿਰ ਸੀ, ਜੋ ਕਿ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਲਰ ਕੀਤੀ ਹੋਈ, ਇਸ ਨੂੰ ਅਸੀਂ ਨਹੀਂ ਇਸ ਤਰ੍ਹਾਂ ਕਲੀਅਰੀ ਦਿਖਾ ਸਕਦੇ। ਤਾਂ ਬਲਰ ਕੀਤੀ ਹੋਈ ਤਸਵੀਰ ਦੇ ਵਿੱਚ ਇਹ ਨਵ ਜਨਮੇ ਬੱਚੇ ਦਾ ਸਿਰ ਹੈ, ਜਿਸ ਨੂੰ ਲੈ ਕੇ ਹੁਣ ਲਗਾਤਾਰ ਜਾਂਚ ਸ਼ੁਰੂ ਹੋ ਗਈ ਹੈ ਕਿ ਆਖਿਰਕਾਰ ਇਹ ਨਵ ਜਨਮੇ ਬੱਚੇ ਦਾ ਸਿਰ ਕੁੱਤੇ ਤੱਕ ਪਹੁੰਚਿਆ ਕਿਵੇਂ, ਕਿ ਉਹ ਬੱਚੇ ਦਾ ਬਾਕੀ ਸਰੀਰ ਕਿੱਥੇ ਹੈ। ਹੁਣ ਇਹ ਸਾਰੀ ਕਹਾਣੀ ਲੱਭਣ ਲਈ ਪੁਲਿਸ ਜਾਂਚ ਕਰ ਰਹੀ ਹੈ ਤੇ ਹੁਣ ਇਸ ਦੇ ਪਿੱਛੇ ਅਸਲ ਕ੍ਰਾਈਮ ਕੀ ਹੈ, ਇਸ ਦੀ ਵੀ ਸਟੋਰੀ ਦੀ ਜਾਂਚ ਹੋ ਰਹੀ ਹੈ, ਕਿਉਂਕਿ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਇੱਥੇ ਖੜੇ ਹੋ ਗਏ ਨੇ ਕਿ ਆਖਿਰਕਾਰ ਬੱਚਾ ਕਿੱਥੇ ਹੈ, ਬੱਚੇ ਦੀ ਬਾਕੀ ਬੋਡੀ ਕਿੱਥੇ ਹੈ। ਤੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਡੇ ਇੱਥੇ ਕਿਸ ਜਿਸ ਬੱਚੇ ਦੀ ਮੌਤ ਹੋਈ ਹੈ ਉਹਨੂੰ ਮੋਰਚਰੀ ਦੇ ਵਿੱਚ ਰੱਖ ਦਿੱਤਾ ਗਿਆ, ਉੱਥੇ ਉਹਨਾਂ ਦੀ ਬੋਡੀ ਸਹੀ ਸਲਾਮਤ ਹੈ। ਤਾਂ ਫਿਰ ਇਸ ਬੱਚੇ ਦੀ ਬੋਡੀ ਕਿੱਥੇ ਗਈ ਤੇ ਕੁੱਤਾ ਕਿੱਥੋਂ ਦੀ ਇਸ ਬੱਚੇ ਦਾ ਸਿਰ ਚੁੱਕ ਕੇ ਲਿਆਇਆ? ਕਿ ਇਹ ਕੋਈ ਮਾਮਲਾ ਬੱਚੇ ਟ੍ਰੈਫਿਕਿੰਗ ਦਾ ਹੈ, ਯਾਨੀ ਕਿ ਚਿਲਡਰਨ ਟ੍ਰੈਫਿਕਿੰਗ ਦਾ ਹੈ, ਕਿ ਨਵਾਂ ਜਨਮਿਆ ਬੱਚਾ ਕਿਸ ਕੋਈ ਟ੍ਰੈਫਿਕਿੰਗ ਇਸ ਇਹਨਾਂ ਦੀ ਕਰ ਰਿਹਾ, ਜਾਂ ਫਿਰ ਕਿਸੇ ਪਰਿਵਾਰ ਦੇ ਬੱਚੇ ਨੇ ਇਸ ਦੀ ਬੋਡੀ ਸਿੱਟ ਦਿੱਤੀ, ਯਾਨੀ ਕਿ ਜਿੱਦਾਂ ਨਵ ਜਨਮੇ ਬੱਚੇ ਨੂੰ ਅਗਲੇ ਨਹੀਂ ਅਸੈਪਟ ਕਰਦੇ ਕਿ ਹਾਂ ਕਿ ਅਸੀਂ ਸਿੱਟਣਾ ਚਾਹੁੰਦੇ ਹਾਂ, ਜਾਂ ਫਿਰ ਇਸ ਤਰ੍ਹਾਂ ਦੇ ਮਾਮਲੇ ਬਥੇਰੇ ਆਉਂਦੇ ਆ ਕਿ ਅਸੀਂ ਇਸ ਬੱਚੇ ਨੂੰ ਨਹੀਂ ਪਾਲ ਸਕਦੇ। ਤੇ ਕਈ ਮਾਪਿਓ ਐਸੇ ਹੁੰਦੇ ਨੇ ਜਿਨ੍ਹਾਂ ਦਾ ਦਿਲ ਨਹੀਂ ਹੁੰਦਾ, ਉਹ ਆਪਣੇ ਬੱਚੇ ਨੂੰ, ਨਵ ਜਨਮੇ ਬੱਚੇ ਨੂੰ ਹੀ ਸੁੱਟ ਕੇ ਚਲੇ ਜਾਂਦੇ ਨੇ ਸੜਕ ਦੇ ਵਿੱਚ ਹੀ। ਕੀ ਇਸ ਤਰ੍ਹਾਂ ਦਾ ਕੋਈ ਸੀਨ ਹੈ, ਜਾਂ ਫਿਰ ਕੋਈ ਇਸ ਤਰ੍ਹਾਂ ਦਾ ਸੀਨ ਹੈ ਕਿ ਕੋਈ ਬੱਚਿਆਂ ਦੇ ਅੰਗ ਵੇਚ ਰਿਹਾ ਹੈ, ਜਿਹੜੇ ਨਵ ਜਨਮੇ ਬੱਚਿਆਂ ਦੇ ਅੰਗ ਬੋਡੀ ਦੇ ਵਿੱਚੋਂ ਕੱਢ ਕੇ ਵੇਚ ਰਿਹਾ, ਕਿਉਂਕਿ ਇਸ ਤਰ੍ਹਾਂ ਦੇ ਮਾਮਲੇ ਵੀ ਪਹਿਲਾਂ ਅਸੀਂ ਵੇਖ ਚੁੱਕੇ ਹਾਂ। ਤਾਂ ਹੁਣ ਇਸ ਮਾਮਲੇ ਨੇ ਪੂਰੇ ਪ੍ਰਸ਼ਾਸਨ ਨੂੰ ਹਿਲਾ ਕੇ ਰੱਖ ਦਿੱਤਾ ਹੈ ਕਿ ਆਖਿਰਕਾਰ ਇਹ ਸਿਰ ਬੱਚੇ ਦਾ ਆਇਆ ਕਿੱਥੋਂ। ਤੇ ਮੌਕੇ ਤੇ ਪਹੁੰਚੇ ਅਫਸਰਾਂ ਨੇ, ਡਾਕਟਰ ਨੇ ਪਹਿਲਾਂ ਤਾਂ ਕੀ ਦੱਸਿਆ, ਜ਼ਰਾ ਉਹ ਵੀ ਸੁਣ ਲਵੋ।
ਅੱਜ ਬੱਚੇ ਦਾ ਸਿਰ ਮਿਲਿਆ ਸੀਗਾ ਤੇ ਅਸੀਂ ਅ, ਪੁਲਿਸ ਨੂੰ ਇਨਫੋਰਮ ਕਰਤਾ ਹੈ। ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ, ਬਟ ਮੈਂ ਤਾਂ ਸਿਰਫ ਇੰਨਾ ਕੁ ਦੱਸ ਸਕਦਾ ਕਿ ਜੋ ਸਾਡੇ ਕੋਲ ਇੱਥੇ ਡਿਲੀਵਰੀਜ਼ ਹੋਈਆਂ, ਉਹਦੇ 'ਚ ਕੋਈ ਬੱਚੇ ਮਿਸਿੰਗ ਨਹੀਂ ਹੈ। ਜਿਹੜੀਆਂ ਤਿੰਨ ਡੈਥਸ ਹੋਈਆਂ ਸੀਗੀਆਂ ਚਿਲਡਰਨ ਦੀਆਂ, ਉਹ ਅਸੀਂ ਬੱਚਿਆਂ ਪੇਰੈਂਟਸ ਨੂੰ ਬਾਡੀਜ਼ ਹੈਂਡਓਵਰ ਕਰਤੀਆਂ ਲੀਗਲੀ ਜੋ ਸਾਡਾ ਪ੍ਰੋਸੀਜਰ ਹੈ। ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਹਸਪੀਟਲ ਦੇ ਵਿੱਚ ਸ਼ਾਇਦ ਓਰੀਜੀਨੇਟ ਨਹੀਂ ਹੋਇਆ, ਬਟ ਇਹਦੀ ਇਨਕੁਆਇਰੀ ਪੁਲਿਸ ਕਰ ਰਹੀ ਹੈ ਅੱਗੇ। ਅਸੀਂ ਸਾਰੇ ਡਾਕੂਮੈਂਟਸ ਤੇ ਸਾਰੇ ਅ, ਜੋ ਸ- ਪੁਲਿਸ ਨੂੰ ਚਾਹੀਦੇ ਸੀਗੇ, ਅਸੀਂ ਉਹਨਾਂ ਨਾਲ ਸਾਰਾ ਕੁਝ ਉਹਨਾਂ ਨੂੰ ਹੈਂਡਓਵਰ ਕਰਤਾ।
ਤਾਂ ਡਾਕਟਰ ਨੇ ਤੇ ਹੱਥ ਸਾਰੇ ਖੜੇ ਕਰ ਦਿੱਤੇ ਕਿ ਸਾਡੇ ਇੱਥੇ ਜੋ ਚੀਜ਼ਾਂ ਹੋਈਆਂ ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ, ਬਾਕੀ ਪੁਲਿਸ ਇਨਵੈਸਟੀਗੇਟ ਕਰੇਗੀ। ਤੇ ਉਧਰ ਹੀ ਪੁਲਿਸ ਅਫਸਰਾਂ ਨੇ ਕੀ ਕਿਹਾ, ਜ਼ਰਾ ਉਹ ਵੀ ਸੁਣ ਲਵੋ।
ਆਇਆ ਜੀ, ਇੱਕ ਬਿਲਕੁਲ ਨਿਊ ਬੋਰਨ ਬੇਬੀ ਜਿਹੜਾ ਆ, ਉਹਦਾ ਕੱਲਾ ਜਿਹੜਾ ਹੈੱਡ ਵਾਲਾ ਪੋਰਸ਼ਨ ਆ, ਉਹ ਇੱਥੇ ਬਰਾਮਦ ਹੋਇਆ ਹੈ ਵਾਰਡ ਨੰਬਰ ਚਾਰ ਦੇ ਏਰੀਏ 'ਚ। ਜਿਵੇਂ ਹੀ ਇਤਲਾਹ ਪੁਲਿਸ ਮਹਿਕਮੇ ਕੋਲੇ ਆਈ ਤੇ ਫੌਰੀ ਰਿਸਪੌਂਸ ਕਰਦੇ ਹੋਏ, ਬਿਲਕੁਲ ਸਵਿਫਟ ਐਕਸ਼ਨ ਕਰਦੇ ਹੋਏ S P city Palwinder Singh Cheema, D S P city Satnam Singh, S H O civil lines ਤੇ ਇੰਚਾਰਜ ਸੀਆਈਏ ਇੰਸਪੈਕਟਰ ਪ੍ਰਦੀਪ ਬਾਜਵਾ ਮੌਕੇ ਤੇ ਪਹੁੰਚੇ। ਮੈਂ ਆਪ ਇੱਥੇ ਮੌਕੇ ਤੇ ਪਹੁੰਚਿਆ। ਮੈਂ ਆਪ ਉਸ ਜਿਹੜਾ ਹੈੱਡ ਦਾ ਪਾਰਟ ਆ, ਉਹਨੂੰ ਮੈਂ ਆਪ ਐਨਾਲਾਈਜ਼ ਕੀਤਾ। ਅਸੀਂ ਅੱਡ ਅੱਡ ਟੀਮਾਂ ਬਣਾ ਕੇ ਹਰੇਕ ਐਂਟਰੀ ਤੇ ਹਰੇਕ ਐਗਜ਼ਿਟ ਪੁਆਇੰਟ ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਆ, ਉਹਨਾਂ ਦੀ ਜਾਂਚ ਕਰਾਂਗੇ। ਡੀਵੀਆਰ ਅਸੀਂ ਆਪਣੇ ਕਬਜ਼ੇ 'ਚ ਲਵਾਂਗੇ ਤਾਂ ਕਿ ਡੀਵੀਆਰ ਨਾਲ ਕਿਸੇ ਪ੍ਰਕਾਰ ਦੀ ਟੈਂਪਰਿੰਗ ਨਾ ਹੋ ਸਕੇ ਤੇ ਜਿਹੜਾ ਵੀ ਕੋਈ ਦੋਸ਼ੀ ਇਸ ਮਨੁੱਖਤਾ ਨੂੰ ਸ਼ਰਮਿੰਦਾ ਕਰਨ ਵਾਲੇ ਅਪਰਾਧ 'ਚ ਸ਼ਾਮਿਲ ਆ, ਉਹਨੂੰ ਜ਼ਰੂਰ ਛੇਤੀ ਤੋਂ ਛੇਤੀ ਲੱਭ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ, ਕਿਉਂਕਿ ਇੱਕ ਇਹੋ ਜਿਹਾ ਕ੍ਰਾਈਮ ਆ ਕਿ ਜਿਹੜਾ ਹਿਊਮੈਨਿਟੀ ਨੂੰ ਸ਼ਰਮਸਾਰ ਕਰਦਾ ਹੈ, ਜਿਹੜਾ ਕਿ ਇੱਕ ਨਵ ਜਨਮੇ ਬੱਚੇ ਦਾ ਜਿਹੜਾ ਇੱਥੇ ਸਿਰ ਬਰਾਮਦ ਹੋਇਆ।
ਸਰ, ਬੱਚੇ ਦਾ ਸਿਰ ਮਿਲਿਆ। ਅਸੀਂ ਬੱਚੇ ਦਾ ਬਾਕੀ ਬਾਡੀ ਪਾਰਟਸ ਨੂੰ, ਉਦੋਂ ਬਾਅਦ ਬੱਚੇ ਦੇ ਪੇਰੈਂਟਸ ਨੂੰ ਔਰ ਕ੍ਰਿਮੀਨਲ ਨੂੰ, ਜੋ ਇਹ ਚੇਨ ਹੈ, ਇਹਨੂੰ ਸਾਰੇ ਨੂੰ ਬ੍ਰੇਕ ਕਰਾਂਗੇ ਔਰ ਜੇ ਦੋਸ਼ੀ ਜਿਹੜਾ ਇਹਦੇ ਵਿੱਚ ਹੋਏਗਾ, ਉਹਨੂੰ ਬਣਦੀ ਸਜ਼ਾ ਦਾਂਗੇ।
ਸਰ, ਕੁੱਤੇ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਕੁੱਤੇ ਨੇ ਚੱਕਿਆ ਹੋਇਆ ਸੀ।
ਸਰ, ਮੈਂ ਸੌਰੀ, ਮੈਂ ਇਹ ਗੱਲ ਕਹਾਂਗਾ ਕਿ ਇਹ ਬਿਲਕੁਲ ਕਹਿਣਾ ਗਲਤ ਹੈ ਸਟੇਜ ਤੇ। ਇਸ ਸਟੇਜ ਤੇ ਅਸੀਂ ਇਸ ਇਨਕੁਆਇਰੀ ਨੂੰ ਇਹ ਕਹਿ ਕੇ ਨਹੀਂ ਬੰਦ ਕਰ ਸਕਦੇ ਜਿਹੜੇ ਤੁਸੀਂ ਵਰਡ ਲਏ ਨੇ। ਅਸੀਂ ਸਭ ਤੋਂ ਪਹਿਲਾਂ ਵੈਰੀਫਾਈ ਕਰਾਂਗੇ ਕਿ ਬੱਚਾ ਮਤਲਬ ਕਿੱਥੋਂ ਹੈ, ਇਹ ਕਿਵੇਂ ਆ ਗਿਆ, ਇਹਦਾ ਜਿਹੜਾ ਸਿਰ ਹੈ ਉਹ ਉਹ ਕੀ ਮਿਲਿਆ। ਡਾਕਟਰਸ ਨੂੰ ਪੁੱਛਾਂਗੇ ਕਿ ਇਹਦਾ ਸਿਰ ਅਲੱਗ ਧੜ ਤੋਂ ਕਿਵੇਂ ਹੋਇਆ। ਉਦੋਂ ਬਾਅਦ ਇੱਕ ਇਹਦੇ ਪੇਰੈਂਟਸ ਕੌਣ ਨੇ, ਸਾਰੀਆਂ ਚੀਜ਼ਾਂ ਵੈਰੀਫਾਈ ਕੀਤੀਆਂ ਜਾਣਗੀਆਂ।
ਸਰ, ਐਮ ਐਸ ਸਾਹਿਬ ਨਾਲ ਗੱਲ ਹੋਈ ਹੈ ਵੀ ਕੋਈ ਉਹਨਾਂ ਨੇ ਸ਼ੁਰੂਆਤੀ ਤੁਹਾਨੂੰ ਕੋਈ ਜਾਣਕਾਰੀ ਜੋ ਤੁਸੀਂ ਸਾਂਝੀ ਕਰ ਸਕਦੇ ਹੋ?
ਸਰ, ਮੈਂ ਦੱਸ ਰਿਹਾ, ਬੱਚਾ ਨਿਊਲੀ ਬੋਰਨ ਹੈ, ਇਸੇ ਕਰਕੇ ਅਸੀਂ ਜਿਹੜੇ ਬੱਚੇ ਨੇ ਫਿਜ਼ੀਕਲੀ ਵੈਰੀਫਾਈ ਕਰ ਰਹੇ ਹਾਂ, ਜਿਹੜੇ ਨਿਊਲੀ ਬੋਰਨ ਨੇ।
ਤਾਂ ਤੁਸੀਂ ਸੁਣਿਆ ਦੋਨੇ ਅਫਸਰਾਂ ਨੇ ਕੀ ਕੁਝ ਦੱਸਿਆ ਕਿ ਹੁਣ ਸੀਆਈਏ ਸਟਾਫ ਇਸ ਦੀ ਇਨਕੁਆਇਰੀ ਕਰੇਗਾ ਤੇ ਦੂਸਰੀ ਪੁਲਿਸ ਵੀ ਟੀਮਾਂ ਇਨਕੁਆਇਰੀ ਕਰਨਗੀਆਂ ਕਿ ਆਖਿਰਕਾਰ ਇਹ ਮਾਮਲਾ ਹੋਇਆ ਕਿਵੇਂ, ਬੱਚਾ ਕਿੰਨਾ ਦਾ ਹੈ, ਬੱਚੇ ਦੀ ਬਾਕੀ ਬੋਡੀ ਕਿੱਥੇ ਹੈ, ਬਾਕੀ ਬੋਡੀ ਤੋਂ ਬਾਅਦ ਬੱਚਾ ਕਿੰਨਾ ਦਾ ਹੈ, ਉਹਦੇ ਮਾਪਿਓ ਕੌਣ ਨੇ, ਕਿ ਆਖਿਰਕਾਰ ਇਸ ਤਰ੍ਹਾਂ ਕੀ ਪਹਿਲਾਂ ਵੀ ਕੀ ਚੀਜ਼ ਹੋ ਚੁੱਕੀ ਹੈ, ਕਿ ਕੁੱਤਾ ਕਿੱਥੋਂ ਦੀ ਬੱਚੇ ਦਾ ਸਿਰ ਚੱਕ ਕੇ ਲਿਆਇਆ। ਜੇਕਰ ਬੱਚੇ ਦਾ ਸਿਰ ਕੁੱਤਾ ਕਿਸੇ ਜਗ੍ਹਾ ਤੋਂ ਚੱਕ ਕੇ ਲਿਆਇਆ, ਕਿ ਪਹਿਲਾਂ ਵੀ ਉੱਥੇ ਇਸ ਤਰ੍ਹਾਂ ਬੱਚੇ ਸੁੱਟੇ ਗਏ ਸੀਗੇ, ਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਸਿਰ ਉੱਥੇ ਉਹਨੂੰ ਮਿਲੇ ਸੀਗੇ। ਕਈ ਕੁੱਤੇ, ਕਈ ਵਾਰ ਹੁੰਦਾ ਹੈ ਕਿ ਕੁੱਤੇ ਸਿਰ ਲੈ ਕੇ ਕਿਸੇ ਹੋਰ ਪਾਸੇ ਚਲੇ ਗਏ ਹੋਣ ਤਾਂ ਉਹ ਹਸਪਤਾਲ ਦੇ ਵਿੱਚ ਨਾ ਆਏ ਹੋਣ, ਤੇ ਇਹ ਵਾਲਾ ਕੁੱਤਾ ਜਿਹੜਾ ਕੱਲ ਸਿਰ ਲੈ ਕੇ ਆਇਆ ਹਸਪਤਾਲ ਦੇ ਅੰਦਰ, ਤਾਂ ਪਤਾ ਚੱਲ ਗਿਆ ਮਾਮਲੇ ਦਾ ਕਿ ਮਾਮਲੇ ਦੇ ਵਿੱਚ ਖੁਲਾਸਾ ਹੋ ਗਿਆ ਕਿ ਇਸ ਤਰ੍ਹਾਂ ਦਾ ਕੋਈ ਸੀਨ ਵੀ Patiala rajindera hospital ਦੇ ਵਿੱਚ ਹੋ ਰਿਹਾ ਹੈ। ਤੇ ਹੁਣ ਇਸ ਦੇ ਉੱਤੇ ਕਈ ਥਿਊਰੀਜ਼ ਕੰਮ ਕਰ ਰਹੀਆਂ ਨੇ ਤੇ ਪੁਲਿਸ ਵੀ ਇਸ ਦੇ ਉੱਤੇ ਜਾਂਚ ਕਰ ਰਹੀ ਹੈ ਆਖਿਰਕਾਰ ਇਸ ਕ੍ਰਾਈਮ ਦੇ ਪਿੱਛੇ ਹੈ ਕੀ। ਤੇ ਹੁਣ ਵੇਖਣਾ ਹੋਵੇਗਾ ਕਿ ਕੁਝ ਦਿਨਾਂ ਬਾਅਦ ਪੁਲਿਸ ਇਸ ਦੇ ਉੱਤੇ ਕੀ ਕਾਰਵਾਈ ਕਰਦੀ ਹੈ ਤੇ ਕੀ ਪੁਲਿਸ ਦਾ ਖੁਲਾਸਾ ਰਹਿੰਦਾ ਹੈ ਤੇ ਇਹਦੀ ਕੀ ਅਸਲ ਕਹਾਣੀ ਕੀ ਹੈ। ਜਿਹੜੇ ਅਸੀਂ ਸਵਾਲ ਚੁੱਕ ਰਹੇ ਹਾਂ ਕਿ ਉਹਨਾਂ ਸਵਾਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕੀ ਹੈ, ਕਿਉਂਕਿ ਹਸਪਤਾਲਾਂ ਦੇ ਵਿੱਚ ਕਈ ਤਰ੍ਹਾਂ ਦੇ ਅਸੀਂ ਦੇਖਿਆ ਹੈ ਕਿ ਕਈ ਤਰ੍ਹਾਂ ਦੇ ਜਿਹੜੇ ਕਹਿ ਲਓ ਕਿ ਗੈਂਗ ਜਾਂ ਫਿਰ ਹਿਊਮਨ ਟ੍ਰੈਫਿਕਿੰਗ ਦੇ ਬੰਦੇ, ਅੰਗ ਟ੍ਰੈਫਿਕਿੰਗ ਦੇ ਬੰਦੇ, ਯਾਨੀ ਕਿ ਜਿਹੜੇ ਆਪਣੇ ਸਰੀਰ ਦੇ ਅੰਗ ਨੇ, ਲੀਵਰ, ਕਿਡਨੀ, ਉਹਨਾਂ ਚੀਜ਼ਾਂ ਦੀ ਟ੍ਰੈਫਿਕਿੰਗ ਇੱਧਰ ਉੱਧਰ ਕਰਨਾ, ਕਿਸੇ ਮਰੇ ਹੋਏ ਦੇ ਵਿੱਚੋਂ ਕੱਢ ਲੈਣੇ ਜਾਂ ਕਿਸੇ ਦੇ ਅੰਦਰੋਂ ਕੱਢ ਲੈਣੀ, ਕਿਡਨੀ ਕੱਢ ਲੈਣੀ, ਕੁਝ ਕਰ ਲੈਣਾ, ਇਸ ਤਰ੍ਹਾਂ ਦੇ ਅਸੀਂ ਕੇਸ ਦੇਖੇ ਨੇ। ਪਰ ਹੁਣ ਇਸੇ ਤੇ ਸਵਾਲ ਖੜਾ ਹੁੰਦਾ ਕਿ ਆਖਿਰਕਾਰ ਬੱਚੇ ਦਾ ਸਿਰ ਆਇਆ ਕਿੱਥੋਂ, ਬੱਚੇ ਦਾ ਧੜ ਕਿੱਥੇ ਹੈ ਤੇ ਬੱਚਾ ਕਿੰਨਾ ਵੱਡਾ ਸੀਗਾ, ਨਵ ਜਨਮਾ ਬੱਚਾ ਦੋ ਦਿਨ ਦਾ, ਤਿੰਨ ਦਿਨ ਜਾਂ ਇੱਕ ਹਫ਼ਤੇ ਦਾ ਸੀਗਾ। ਅਤੇ ਨਾਲ ਹੀ ਇਹ ਵੀ ਪਤਾ ਲਗਾਉਣਾ ਲਾ ਬਾਕੀ ਹੈ ਕਿ ਬੱਚੇ ਦੇ ਮਾਪਿਓ ਕੌਣ ਨੇ, ਕੀ ਰਜਿੰਦਰਾ ਹਸਪਤਾਲ ਦੇ ਵਿੱਚ ਹੀ ਉਹ ਬੱਚੇ ਨੇ ਜਨਮ ਲਿਆ ਸੀ ਜਾਂ ਫਿਰ ਕਿਸੇ ਹੋਰ ਪਾਸੇ। ਖੈਰ, ਹੁਣ ਇਹ ਸਾਰੀ ਗੁੱਥੀ ਉਲਝ ਚੁੱਕੀ ਹੈ, ਹੁਣ ਪੁਲਿਸ ਸੰਭਾਲੇਗੀ ਤੇ ਪੁਲਿਸ ਜਾਂਚ ਕਰੇਗੀ ਤੇ ਫਿਰ ਪਤਾ ਲੱਗੇਗਾ ਕਿ ਆਖਿਰਕਾਰ ਕੀ ਹੈ ਇਹ ਸਾਰਾ ਮਾਮਲਾ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਕ੍ਰਾਈਮ ਚਾਰਟ ਦੀ ਸਟੋਰੀ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।